ਲਓ ਵੀ ਦੋਸਤੋ, ਇੱਕ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਇਹ ਵੈੜ ਦਿਖਾਉਣ ਲੱਗੇ ਆ, ਠੀਕ ਹੈ ਜੀ। ਇਹ ਵੀ ਜੋਬਨ ਬਾਈ ਪਹਿਲਾ ਸੂਆ ਸੂਈ ਆਪਣੇ ਕੋਲ।
ਹਾਂਜੀ ਹਾਂਜੀ, ਪਲੂਣ ਸੂਈ ਆ ਵੀਰੇ।
ਲਓ ਵੀ ਪਹਿਲਾ ਸੂਆ ਦੋਸਤੋ ਸੂਈ ਹੈ ਤੇ ਇਹਨੂੰ ਅੱਜ ਵੀਰ ਜੋਬਨ ਕਿੰਨੇ ਕੁ ਦਿਨ ਹੋ ਗਏ ਆ?
ਦਸ ਕੁ ਦਿਨ ਹੋ ਗਏ ਵੀਰੇ ਸੂਈ ਨੂੰ।
ਦਸ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਤੇ ਮਗਰ ਦੇ ਬੱਚਾ ਮੇਲ ਹੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਵੀਰੇ?
ਇਹਦੇ ਥੱਲੇ ਵੀਰੇ ਦੁੱਧ ਹੈਗਾ ਵਾ ਤੇਰਾਂ ਚੌਦਾਂ ਲੀਟਰ ਪੱਕਾ ਦੁੱਧ।
ਤੇਰਾਂ ਚੌਦਾਂ, ਤੇਰਾਂ ਚੌਦਾਂ ਲੀਟਰ।
ਹਾਂਜੀ ਹਾਂਜੀ
ਲਓ ਵੀ ਤੇਰਾਂ ਚੌਦਾਂ ਲੀਟਰ ਤੇ ਦੋਸਤੋ ਇਹ ਵੀ ਵੈੜ ਚੱਲਣ ਡਈ ਆ। ਖੋਲ ਕੇ ਤੁਹਾਨੂੰ ਦਿਖਾਉਣੇ ਨਾਲ ਦੀ ਨਾਲ। ਇੱਕ ਰੰਗ ਆ ਬਿਲਕੁਲ ਬਲੈਕ।
ਹਾਂਜੀ।
ਸੋ ਮਗਰ ਬੱਚਾ, ਸੋ ਤੇਰਾਂ ਲੀਟਰ ਜਾਂ ਤੇਰਾਂ ਤੋਂ ਪਲੱਸ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਠੀਕ ਹੈ ਜੀ। ਸੋ ਲੰਬੀ ਨੂੰ ਵੀ ਬਹੁਤ ਆ, ਇੱਧਰ ਤੁਹਾਨੂੰ ਆਪਾਂ ਬਾਹਰ ਕੱਢ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ ਇਹਨੂੰ। ਆ ਲੈ ਚੱਲ ਨਹੀਂ ਐਨੂੰ ਤੋੜ ਦੇ।
ਹੁਣ ਚੱਲ ਸੈੱਟ।
ਲਓ ਵੀ ਠੀਕ ਆ ਜੀ। ਬਾਕੀ ਥਣ ਤੁਹਾਨੂੰ ਤੁਸੀਂ ਵੇਖ ਕੇ ਚੈੱਕ ਕਰੋ ਜੀ, ਨਖੇੜ ਦੇ ਵਿੱਚ ਥਣ ਆ। ਸੋ ਤੇਰਾਂ ਲੀਟਰ ਜਾਂ ਤੇਰਾਂ ਤੋਂ ਪਲੱਸ ਇਹ ਵੈੜ ਇਸ ਵਕਤ ਚੱਲਣ ਡਈ ਆ, ਠੀਕ ਆ ਜੀ। ਸੋ ਗਿਆਰਾਂ ਬਾਰਾਂ ਕੁ ਦਿਨਾਂ ਦੀ ਸੂਈ, ਬੱਚਾ ਮਗਰ ਇਹਦੇ, ਇੱਕ ਰੰਗ ਆ ਬਿਲਕੁਲ ਬਲੈਕ, ਬਹੁਤ ਵਧੀਆ ਚੰਗਾ ਥਣ ਤੁਹਾਨੂੰ ਲੱਗਾ ਵੈੜ ਨੂੰ, ਠੀਕ ਆ ਜੀ। ਤੇ ਰੇਟ ਰੂਟ ਇਹਦਾ ਵੀ ਬੜਾ ਜਾਇਜ਼ ਸੂਤਰ ਜਿਹਾ ਰੇਟ ਆਪਾਂ ਕਰਵਾ ਦਾਂਗੇ, ਠੀਕ ਆ ਜੀ। ਕਿਸੇ ਭਰਾ ਨੇ ਖਰੀਦਣੀ ਆ, ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ। ਵੱਛੀ ਚੰਗੀ ਆ, ਬਾਕੀ ਹਾਈਟ ਕੱਦ ਵਾਲੀ ਆ ਪੂਰੀ, ਠੀਕ ਆ ਜੀ। ਵੇਲ ਵੂਲ ਚੰਗੀ ਆ, ਲੰਬਾਈ ਉਚਾਈ ਪੂਰੀ ਆ, ਠੀਕ ਆ। ਜੋਬਨ ਭਾਈ ਬਾਕੀ ਵੰਗਾ ਰੱਸੀ ਪਾ ਲੈਂਦੇ ਆ ਨਾਰਮਲੀ।
ਹਾਂਜੀ ਹਾਂਜੀ, ਪਾਲੀ ਦੀ ਵੀਰੇ।
ਲਓ ਵੀ ਸੋ ਜੂੜ ਜੜ ਜਿਹੜਾ ਦੋਸਤੋ ਪਾ ਕੇ ਵੀਰਾਂ ਦਾ ਫੇਰ ਫੇਰ ਆਪਾਂ ਚਵਾਈ ਕਰਦੇ ਆ ਤੇ ਫਿਰ ਤਾਂ ਕਿਸੇ ਪਾਸਿਓਂ ਲੱਤ ਲੱਤ ਛੱਡਦੀ ਤਾਂ ਕੋਈ ਗੱਲ ਨਹੀਂ।
ਨਾ ਨਾ, ਕਿਸੇ ਪਸ਼ੂ ਦੀ ਨਹੀਂ ਹੈਗੀ ਵੀਰੇ।
ਠੀਕ ਆ। ਜੋਬਨ ਕੀ ਮੁੱਲ ਕਰਦਾ, ਇਹ ਵੱਛੀ ਦੇ ਦਾਂਗੇ ਕਿੰਨੇ ਦੀ ਅੱਜ ਆਪਾਂ ਜਿਹੜੀ ਤਾਜੀ ਸੂਈ ਆ?
ਮੁੱਲ ਵੀਰੇ ਭਲਾ ਪਚਵੰਜਾ ਹਜ਼ਾਰ ਕਰ ਲਈ, ਹੈਗੀ ਵੀ ਆ ਇੰਨੇ ਦੀ ਵੱਛੀ, ਆਪਾਂ ਨੂੰ ਵੀ ਪਤਾ ਹੀ ਆ ਤੁਹਾਨੂੰ।
ਹਾਂਜੀ,
ਅੜਤਾਲੀ ਹਜ਼ਾਰ ਦੀ ਵੀਰੇ ਵੱਛੀ ਦੇ ਦਈਏ ਲਾਸਟ।
ਅੜਤਾਲੀ ਹਜ਼ਾਰ ਦੀ।
ਹਾਂਜੀ,
ਮੈਂ ਨਾ ਬਰਾਬਰੀ ਕਰ ਦਈਏ, ਮੇਲਾ ਬਰਾਬਰ ਹੀ ਵੇਖਣਾ ਹੈ।
ਵੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਪੰਤਾਲੀ ਹਜ਼ਾਰ ਦੇ ਵਿੱਚੋਂ ਇਹਦੀ ਕੀ ਛੋਟ ਕਰਦਾ ਜੋਬਨ?
ਛੋਟ ਪੰਤਾਲੀ ਹੋ ਦਾ ਧੱਕਾ ਹੀ ਜਾਣਾ, ਪਰ ਕੋਈ ਗੱਲ ਨਹੀਂ, ਚੁਤਾਲੀ ਦੀ ਦੇ ਦਾਂਗੇ ਇਹ ਵੀ। ਇਹ ਵੀ ਚੁਤਾਲੀ ਦੀ, ਇਹ ਵੀ ਚੁਤਾਲੀ ਦੀ।
ਧੱਕਾ ਹੋ ਜਾਣਾ ਹੈ ਚੁਤਾਲੀ ਹਜ਼ਾਰ ਦੀ।
ਹਾਂਜੀ, ਇਹ ਵੀ ਚੁਤਾਲੀ ਦੀ।
ਲੈ ਵੀ ਜੋਬਨ ਦਾ ਹੋ ਤਾਂ ਧੱਕਾ ਹੀ ਜਾਣਾ, ਠੀਕ ਆ ਜੀ, ਪਰ ਨਹੀਂ ਧੱਕਾ ਵਾਲੀ ਕੋਈ ਗੱਲ ਨਹੀਂ। ਬਾਕੀ ਵੈੜ ਚੰਗੀ ਹੈ ਦੋਸਤੋ, ਵੱਡੀ ਹੈ, ਕੱਦ ਕਾਠ ਵਾਲੀ ਆ ਤੇ ਬਾਰਾਂ ਤੇਰਾਂ ਤੇਰਾਂ ਲੀਟਰ ਤੋਂ ਪਲੱਸ ਹੀ ਦੁੱਧ ਹੋਵੇ ਨਾ ਹੋਵੇ ਤਾਂ ਇਹਦੇ ਥੱਲੇ ਹੋਊਗਾ ਮੌਕੇ ਤੇ ਮੌਜੂਦ, ਠੀਕ ਆ ਜੀ। ਤੇ ਚੁਤਾਲੀ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ। ਲਾਗਿਓਂ ਥਣ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਵੇਖੋ ਜੀ, ਹੱਥੀ ਮੁੱਠੀ ਵਾਲਾ ਥਣ ਆ ਤੇ ਬਾਕੀ ਵੰਗਾ ਰੱਸੀ ਪਾ ਕੇ ਤੇ ਬੈਠ ਕੇ ਜਿਹੜੀ ਚਵਾਈ ਤੁਸੀਂ ਕਰ ਸਕਦੇ ਜੇ। ਵੱਛੀ ਚੰਗੀ ਆ, ਠੀਕ ਆ ਜੀ। ਸੋ ਪਸੰਦ ਆਊਗੀ ਸਾਰੇ ਭਰਾਵਾਂ ਨੂੰ। ਕੱਦ ਕਾਠ ਵਾਲੀ ਆ, ਕੋਈ ਛੋਟੀ ਜੀ ਨਹੀਂ ਮੰਨ ਕੇ ਨਾ ਸੌਦਾ ਕਰੇ, ਠੀਕ ਆ ਜੀ। ਸੋਹਣੀ ਹਾਈਟ ਕੱਦ ਦੇ ਵਿੱਚ ਸਿਰਫ ਚੁਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਲੈਸ ਕਰ ਦਿੱਤੀ ਹੋਰ ਤੁਹਾਨੂੰ, ਠੀਕ ਆ। ਲੈ ਵੀ ਜੋਬਨ ਵੀਰੇ, ਇੱਕ ਆਪਣੇ ਕੋਲ ਜਿਹੜੀ ਆਹ ਵੈੜ ਆ, ਇਹ ਗੱਭਣ ਕਿੰਨੇ ਕ ਸਮਾਂ ਹਜੇ ਬਾਕੀ ਦਾ ਸੂਣ ਦਾ?
ਹਾਂਜੀ, ਇਹਦਾ ਵੀਰੇ ਇਹਨੇ ਪੰਦਰਾਂ ਤੋਂ ਵੀਹ ਦਿਨ ਲੈ ਜਾਣੇ ਆ। ਪੰਦਰਾਂ ਪੰਦਰਾਂ ਦਿਨ ਲੈ ਜਾਏ, ਵੀਹ ਦਿਨ ਲੈ ਜਾਏ, ਬਸ ਇੱਥੇ ਕੁ ਲੈ ਕੇ ਜਾਊਗੀ।
ਪੰਦਰਾਂ ਤੋਂ ਵੀਹ ਦਿਨ ਲੈ ਜੂ ਹਜੇ, ਠੀਕ ਆ ਵੀਰੇ।
ਹਾਂਜੀ,
ਲਓ ਵੀ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਦੋਸਤੋ ਵੀ ਵੈੜ ਕੱਢਦੀ ਆ, ਠੀਕ ਆ ਜੀ। ਤੇ ਘੱਟੋ ਘੱਟ ਵੀ ਵੀਹ ਦਿਨ ਮੰਨ ਲਿਓ, ਬਾਈ ਦਿਨ ਮੰਨ ਲਿਓ, ਇੱਥੇ ਕੁ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਲਾਏ ਬਣਾਏ ਪਈ ਆ, ਬਾਕੀ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੰਦੇ ਆ ਤਸੱਲੀ ਨਾਲ। ਪਲੀ ਪਲੀਤੀ ਆ ਪੂਰੀ, ਠੀਕ ਆ ਜੀ। ਪੂਰੀ ਗੋਲ ਆ ਕਰਮ ਵਾਲੀ ਸਾਰੇ ਪਾਸਿਓਂ। ਸੂਬਿਆਂ ਦੇ ਵਿੱਚ ਫਿਰ ਜੋਬਨ ਕਿੰਨਵਾਂ ਸੂੰਦੀ ਆ?
ਦੂਸਰਾ ਸੂਆ ਵੀਰੇ ਸੂਣੀ ਆ।
ਦੂਸਰਾ ਹੀ ਸੂਬਾ। ਲਓ ਕੱਢ ਕੇ ਜੋਬਨ ਭਾਈ ਦਿਖਾਈਏ ਬਣਾ ਬਾਹਰ।
ਹਾਂਜੀ
ਦੂਸਰਾ ਸੂਬਾ ਦੋਸਤੋ ਇਹ ਵੈੜ ਸੂੰਦੀ ਆ, ਠੀਕ ਆ ਜੀ। ਥੋੜਾ ਜਿਹਾ ਅੱਜ ਮੌਸਮ ਮੀਂਹ ਕਣੀ ਦਾ, ਤੇ ਚਿੱਕੜ ਚੁੱਕੜ ਜ਼ਿਆਦਾ ਹੋਇਆ, ਤੇ ਆਪਾਂ ਬਿਲਕੁਲ ਜਿੰਨਾ ਵੀ ਹੋ ਸਕਦਾ ਵੀ ਪੂਰੀ ਤਸੱਲੀ ਦੇ ਨਾਲ ਤੇ ਧਿਆਨ ਦੇ ਨਾਲ ਤੁਹਾਨੂੰ ਤੋੜ ਕੇ ਦਿਖਾਉਣੇ ਆ। ਆ ਲਿਆ ਵੀ। ਅੱਛਾ ਜੋਬਨ ਬਾਈ, ਕੋਈ ਆਪਣਾ ਭਰਾ ਆਨਲਾਈਨ ਸੌਦਾ ਕਰਦਾ, ਟਿੱਪਣ ਤੁੱਪਣ ਦੇ ਤਸੱਲੀ ਆ?
ਬਿਲਕੁਲ ਜੀ।
ਠੀਕ ਆ ਵੀਰੇ, ਲਓ ਵੀ ਕਰੋ ਚੈੱਕ।
ਹਾਂਜੀ,
ਸੋ ਰੰਗ ਰੁੰਗ ਵੇਖੋ ਤੁਸੀਂ ਕਰਮ ਵਾਲੀ ਦਾ, ਬਿਲਕੁਲ ਬਲੈਕ ਰੰਗ ਦੇ ਵਿੱਚ ਆ। ਸੋ ਲਾਉਣਾ ਲਾਉਣਾ ਜਿਹੜਾ ਦੋਸਤੋ ਨੇ ਸਟਾਰਟ ਕੀਤਾ, ਲਾਏ ਬਣਾਏ ਪਈ ਆ। ਇਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਕ ਵਾਰੀ। ਆ ਲਓ, ਠੀਕ ਆ ਜੀ।
ਬਹੁਤ ਵਧੀਆ ਥਣ ਥੁਣ ਵੀ ਬਹੁਤ ਵਧੀਆ ਰੇ।
ਸੋ ਥਾਣ ਥੂਣ ਚੰਗਾ ਵੱਛੀ ਦਾ, ਹਾਂ ਥਾਣ ਥੂਣ ਚੰਗਾ, ਠੀਕ ਆ ਜੀ।
ਆਪਾਂ ਵੀ ਚਿੱਪੀ ਹੀ ਬਹੁਤ ਜ਼ਿਆਦਾ ਵਧੀਆ ਬੱਚੀ।
ਲੈ ਵੀ ਜੋਬਨ ਮੋੜ ਲਾ ਵੀਰੇ।
ਹਾਂਜੀ,
ਲਓ ਵੀ ਭਰਾਵੋ, ਬਾਕੀ ਵੈੜ ਇਹ ਵੀ ਬੜੀ ਸੋਹਣੀ ਆ, ਠੀਕ ਆ ਜੀ। ਪਲੀ ਸਭੀ ਆ, ਭਾਰ ਵਜਨ ਦੀ ਗੱਲ ਕਰ ਲਈਏ ਤੇ ਪੂਰਾ ਸੋਹਣਾ ਵਜਨ ਲੋਡ ਆ ਵੈੜ ਦਾ। ਚਾਰ ਥਾਣਾ, ਕੋਈ ਪੰਜਵੀਂ ਫੋੜ ਨਹੀਂ ਹੈਗੀ, ਪੰਜਵਾਂ ਕੋਈ ਬੱਚਾ ਨਾਲ ਨਹੀਂ ਲੱਗਾਗਾ, ਠੀਕ ਆ ਜੀ। ਸੋ ਚਾਰੇ ਥਾਣਾ, ਬਾਕੀ ਝੋਲੀ ਝਾਲੀ ਕਰਮ ਵਾਲੀ ਚੰਗੀ ਬਣਾ ਲਊਗੀ। ਆਹ ਦੇਖੋ,
ਬਹੁਤ ਚੰਗੀ ਸੀਲ ਸਲੱਗ ਆ ਵੀਰੇ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ।
ਹਾਂ ਠੀਕ ਆ।
ਹਾਂਜੀ
ਅੱਛਾ ਜੋਬਨ, ਇਹ ਅੱਜ ਵੀਰੇ ਕਿੰਨੇ ਦੀ ਦੇਣ ਦਾ ਆ? ਘੱਟੋ ਘੱਟ ਚਲੋ ਵੀ ਕੋਈ ਪੰਦਰਾਂ ਵੀਹ ਅਠਾਰਾਂ ਵੀਹ ਦਿਨ ਕਿਸੇ ਭਰਾ ਨੇ ਸਾਂਭਣੀ ਆ, ਕੀ ਮੁੱਲ ਕਰਦਾ ਇਹਦਾ ਇਸ ਵੈੜ ਦਾ?
ਹਾਂਜੀ ਹਾਂਜੀ। ਮੁੱਲ ਪੰਜਾਹ ਹਜ਼ਾਰ ਦੀ ਵੀਰੇ ਵੀ ਦੇ ਦਾਂਗੇ ਬੱਚੀ।
ਪੰਜਾਹ ਹਜ਼ਾਰ ਦੀ।
ਹਾਂਜੀ,
ਦੇਣ ਨੂੰ ਤਾਂ ਸਾਰੀਆਂ ਪੰਜਾਹ ਪੰਜਾਹ ਹਜ਼ਾਰ ਦੀਆਂ ਜੀ ਕਰਦਾ ਪਿਆ, ਪਰ ਆਪਾਂ ਲੈਸ ਲੂਸ ਕਰਕੇ ਦੇ ਦਈਏ।
ਲੈਸ ਕਰਕੇ ਅੜਤਾਲੀ ਦੇ ਦਾਂਗੇ ਬੱਚੀ। ਬੱਚੀ ਚੰਗੀ ਆ, ਬਹੁਤ ਵਧੀਆ ਟੁੱਟੀ।
ਨਹੀਂ ਬੱਚੀ ਚੰਗੀ ਆ, ਖੁੱਲਣਾ ਖਾਲਣਾ ਵੈੜ ਨੇ ਅਜੇ,
ਹਾਂ, ਮੈਂ ਇਹ ਗੱਲ ਦੀ ਆਪਣੀ ਗਰੰਟੀ, ਜਿਹੜਾ ਵੀਰ ਲੈ ਜਾਊਗਾ ਕੋਈ ਸਾਂਭ ਕੇ ਦੋ ਪੈਸੇ ਵਿੱਚੋਂ ਕਮਾ ਵੀ ਲਊਗਾ, ਐਡੀ ਗੱਲ ਨਹੀਂ।
ਇੰਨੀ ਗੱਲ ਤਾਂ ਪੱਕੀ ਆ, ਇੰਨੀ ਗੱਲ ਪੱਕੀ ਆ ਵੀ ਕੋਈ ਪੰਦਰਾਂ ਵੀਹ ਦਿਨ ਸਾਂਭ ਕੇ ਤੇ ਕੋਈ ਜਲ ਪਾਣੀ ਦਿੰਦੀ ਆ ਕਿਸੇ ਭਰਾ ਨੂੰ
ਹਾਂਜੀ, ਕਿਉਂਕਿ ਬਾਹਰ ਵੀ ਹਾਂ ਦਿੰਦੀ ਦਿੰਦੀ ਵੀਰੇ, ਬਾਹਰ ਵੀ ਪਸ਼ੂ ਲੱਭਣ ਨਹੀਂ ਦੇਗੇ, ਨਾਲੇ ਤਾਜ਼ੇ ਪਸ਼ੂ ਤਾਂ ਖਾਸ ਕਰਕੇ ਨਹੀਂ ਲੱਭਦੇ ਪਏ, ਤੇ ਨਾਲੇ ਕ੍ਰਾਸ ਬਰੀਡ ਦਾ ਹੁਣ ਕਹਿ ਲਈਏ ਵੀ ਮੰਗ ਜ਼ਿਆਦਾ ਹੋਈ ਪਈ ਆ।
ਦਾ। ਬਿਲਕੁਲ ਬਿਲਕੁਲ ਬਿਲਕੁਲ। ਹਾਂ ਲਓ ਵੀ ਭਰਾਵੋ, ਇਹ ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ ਦੇ ਵਿੱਚੋਂ ਵੀ ਹੋ ਜਾਊਗਾ ਥੋੜਾ ਬਹੁਤਾ ਛੋੜ ਛੱਪਾ
ਹਾਂਜੀ, ਕਰ ਦੋ ਤੁਸੀਂ ਜਿੱਥੇ ਆਂਦੇ ਕਰ ਦਿੰਦੇ, ਕਰ ਦਿਓ।
ਕਰ ਦਈਏ। ਵੇਖ ਲਾ, ਦੇ ਕੇ ਛਿਆਲੀ ਛੁਰੀ ਹਜ਼ਾਰ ਦੀ,
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਲਾਸਟ।
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਠੀਕ ਆ ਬਾਈ। ਲਓ ਵੀ ਛਿਆਲੀ ਹਜ਼ਾਰ ਵੀਰ ਨੂੰ ਕਿਹਾ ਸੀ, ਹਜ਼ਾਰ ਹੋਰ ਲੈਸਾ, ਪੰਤਾਲੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ ਅੱਜ, ਠੀਕ ਆ ਜੀ, ਐਂਡ ਤੋਂ ਐਂਡ। ਬਾਕੀ ਲਾਏ ਬਣਾਏ ਪਈ ਆ ਕਰਮ ਵਾਲੀ, ਸਿਰਫ ਪੰਦਰਾਂ ਵੀਹ ਪੰਦਰਾਂ ਵੀਹ ਅਠਾਰਾਂ ਕੁ ਦਿਨ ਕੱਚੀ ਆ ਜੇ, ਠੀਕ ਆ ਜੀ। ਉਹ ਆਪਾਂ ਤੁਹਾਨੂੰ ਵਿੱਚੇ ਦੱਸ ਦਿੱਤਾ। ਸੂਬਿਆਂ ਦੇ ਵਿੱਚ ਵੀ ਮੇਰਾ ਭਰਾ ਤੁਸੀਂ ਆਪਦਾ ਲਾ ਲਿਓ ਅੰਦਾਜ਼ਾ ਵੀ ਦੂਜਾ ਸੂਣੀ ਹੈ, ਪਹਿਲਾ ਸੂਣੀ ਹੈ, ਤੀਜਾ ਸੂਣੀ ਹੈ, ਬਾਕੀ ਹੈ ਦੂਜਾ ਨਹੀਂ ਹੈ, ਠੀਕ ਆ ਜੀ। ਆਹ ਤੁਸੀਂ ਵੇਖ ਸਕਦੇ ਜੇ ਜੱਤ ਜੁੱਤ ਬਹੁਤ ਜ਼ਿਆਦੀ ਹੈ, ਉਸੇ ਤਰ੍ਹਾਂ ਹੀ ਥਣ ਥੁਣ ਵੇਖੋਗੇ ਤੁਸੀਂ, ਪੂਰਾ ਹੱਥੀ ਮੁੱਠੀ ਵਾਲਾ ਨਿਕਲ ਕੇ ਸਾਹਮਣੇ ਆ ਜਾਊਗਾ। ਸੋ ਟਿੱਪ ਕੇ ਮੇਰਾ ਭਰਾ ਤੁਸੀਂ ਆਪਣਾ ਕ੍ਰਾਈਟੇਰੀਆ ਪੂਰਾ ਕਰ ਲਿਓ, ਤਸੱਲੀ ਕਰ ਲਿਓ, ਠੀਕ ਹੈ ਜੀ। ਇਸ ਤੋਂ
ਇਹ ਵੀ ਚੁਤਾਲੀ ਦੀ ਕਰ ਦੋ, ਇਹ ਵੀ ਕੋਈ ਗੱਲ ਨੀ, ਬਰਾਬਰ ਹੀ ਕਰ ਦਈਏ, ਚੁਤਾਲੀ ਦੀ ਕਰ ਦੋ ਇਹ ਵੀ, ਕੋਈ
ਬਰਾਬਰ ਬਰਾਬਰੀ ਲੈ ਵੀ ਛੁਛੂ ਪੰਜੇ ਤੇ ਪਾ ਦੇਗਾ ਸਾਰਿਆਂ ਨੂੰ ਵੀ ਕਿਹੜੀ ਖਰੀਦੀ ਹੈ ਕਿਹੜੀ ਛੱਡ ਗਈ ਹੈ।
ਕੋਈ ਗੱਲ ਨਹੀਂ।
ਲਓ ਵੀ ਭਰਾਵੋ, ਚੁਤਾਲੀ ਚੁਤਾਲੀ ਹਜ਼ਾਰ ਦਾ ਆ ਤਿੰਨ ਤਾਂ ਤੁਹਾਨੂੰ ਤਿੰਨ ਵੈੜਾਂ ਦਿਖਾਈਆਂ ਨੇ ਆਪਾਂ, ਦੋ ਤਾਂ ਸੂਈਆਂ ਦਿਖਾਈਆਂ ਇੱਧਰ, ਕੋਈ ਤੇਰਾਂ ਤੇਰਾਂ ਚੌਦਾਂ ਤੇਰਾਂ ਤੇਰਾਂ ਕਿਲੋ ਦੁੱਧ। ਇੱਧਰ ਜਿਹੜੀ ਆਪਾਂ ਤੁਹਾਨੂੰ ਗੱਭਣ ਦਿਖਾਤੀ ਹੈ, ਚੁਤਾਲੀ ਚੁਤਾਲੀ ਹਜ਼ਾਰ ਦੀਆਂ ਇਹ ਵੈੜਾਂ ਨੇ ਤਿੰਨੇ, ਜਿਹੜੀ ਮਰਜ਼ੀ ਪਸੰਦ ਆਉਂਦੀ ਆ, ਜਿਹਨੂੰ ਮਰਜ਼ੀ ਹੱਥ ਪਾ ਲਓ, ਠੀਕ ਹੈ ਜੀ। ਸੋ ਵੈੜ ਚੰਗੀ ਆ।
ਬਾਕੀ ਹੁਣ ਦੇ ਹਿਸਾਬ ਨਾਲ ਇੰਨਾ ਰੇਟ ਮੰਨ ਚਲੋ ਵੀ ਪਾਸੇ ਕਿਤੇ ਨਹੀਂ ਮਿਲਣਾ ਕਿਸੇ ਵੀਰ ਭਰਾ ਨੂੰ।
ਤਾਂ ਬਿਲਕੁਲ
ਆਪਾਂ ਨੂੰ ਵੀ ਪਤਾ ਵਾ, ਆਪਾਂ ਵੀ ਰੋਜ਼ ਚਲੋ ਮਾਲ ਲਿਆਈਦਾ ਵੇਚੀਦਾ ਰੋਜ਼।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਰੇਟ ਤਾਂ
ਜੋਬਨ ਵੀਰੇ, ਇੱਕ ਹਾ ਜਿਹੜੀ ਵਹਿੜ ਆ, ਇਹ ਬਾਹਰ ਕੱਢ ਲਓ ਮੇਰਾ ਵੀਰ, ਇੱਧਰ ਬਾਹਰ ਕੱਢ ਕੇ ਤਸੱਲੀ ਨਾਲ ਦਿਖਾਈਏ।
ਹਾਂਜੀ
ਥੋੜਾ ਜਿਹਾ ਥਾਂ ਜਿਹੜਾ ਭੀੜਾ, ਠੀਕ ਆ ਜੀ, ਉਹਦੇ ਕਰਕੇ ਆਪਾਂ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਤੋਕੜ ਗੱਬਣ ਵਹਿੜ ਅਗਲੀ ਜਿਹੜੀ ਜੋਬਨ ਦੇ ਕੋਲ ਆ, ਇਹ ਗੱਬਣ ਵੀ ਹੈਗੀ ਆ, ਚੈੱਕ ਵੀ ਪਾਸ ਆ, ਠੀਕ ਆ ਜੀ, ਤੇ ਦੁੱਧ ਵੀ ਇਸ ਵਕਤ ਇਹਦੇ ਥੱਲੇ ਹੈਗਾ, ਉਹ ਆਪਾਂ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤੇ ਜੋਬਨ, ਇੱਕ ਗਾਂ ਕਿੰਨਵੇਂ ਮਹੀਨੇ ਦੀ ਗੱਬਣ ਆ?
ਤਿੰਨਾਂ ਮਹੀਨਿਆਂ ਤੋਂ ਵੀਰੇ ਉੱਪਰ ਹੀ ਆ, ਤਿੰਨ ਮਹੀਨਿਆਂ ਦੀ ਮੰਨੋ।
ਲਓ ਵੀ ਤਿੰਨਾਂ ਮਹੀਨਿਆਂ ਤੋਂ ਦੋਸਤੋ ਉੱਪਰ ਹੀ ਜਿਹੜਾ ਪਲੱਸ ਹੀ ਸਮਾਂ ਜਾਣ ਡਿਆ, ਤਿੰਨਾਂ ਮਹੀਨਿਆਂ ਤੋਂ ਪਲੱਸ ਸਮੇਂ ਦੀ ਇਹ ਗੱਬਣ ਆ। ਦੁੱਧ ਇਸ ਵਕਤ ਹੈਗਾ ਥੱਲੇ
ਦੁੱਧ ਹੈਗਾ ਵੀਰੇ ਸੱਤ ਕੁ ਲੀਟਰ।
ਸੱਤ ਲੀਟਰ।
ਹਾਂਜੀ
ਲਓ ਵੀ ਸੱਤ ਲੀਟਰ ਦੁੱਧ ਵੀ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਤੁਸੀਂ ਵੇਖੋ ਪਲੀ ਸੰਭੀ ਵੇਖੋ ਤੁਸੀਂ, ਤੋਕੜ ਗੱਬਣ ਆ, ਸੱਤ ਕਿਲੋ ਦੁੱਧ ਤੇ ਤਿੰਨਾਂ ਮਹੀਨਿਆਂ ਤੋਂ ਪਲੱਸ ਪਲੱਸ ਦਾ ਸਮਾਂ ਹੈ ਇਹਨੂੰ ਹੁਣ ਗੱਬਣ ਦਾ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਬੂਥੀ ਬਾਥੀ ਕਰੋ ਚੈੱਕ, ਕੋਈ ਵੀਰ ਜਰਸੀ ਦਾ ਤੇ ਕੋਈ ਐਚ ਐਫ ਦਾ ਕ੍ਰੋਸ ਮੰਨ ਲਵੇ।
ਹਾਂਜੀ।
ਤੇ ਆਹ ਦੇਖੋ ਜੀ, ਫੁੱਲ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ। ਪੂਰੀ ਜੰਪ ਜੰਮੀ ਪਲੀ ਆ ਕਰਮਾਂ ਵਾਲੀ, ਕਿਸੇ ਪਾਸੇ ਤੁਸੀਂ ਵੇਖੋ ਖੁੰਝੀ ਨੀ ਗੀ। ਲੈ ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਇਹ ਦੋਸਤੋ ਤੋਕੜ ਗੱਬਣ ਤਿੰਨਾਂ ਮਹੀਨਿਆਂ ਤੋਂ ਪਲੱਸ ਸਮੇਂ ਦੀ ਗੱਬਣ ਆ। ਕੋਈ ਮੇਰਾ ਵੀਰ ਕੋਈ ਡਾਕਟਰ ਲਿਆ ਕੇ ਇੱਥੇ ਵੀ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਸੱਤ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ, ਠੀਕ ਆ ਜੀ। ਕੋਈ ਮੇਰਾ ਵੀਰ ਚੋ ਕੇ ਪਸਮਾ ਕੇ ਤਸੱਲੀ ਕਰਨੀ ਚਾਹੁੰਦਾ, ਇੱਥੇ ਆਣ ਕੇ ਕਰ ਲਓ, ਵੀਡੀਓ ਕਾਲ ਤੇ ਕਰਾ ਲਿਓ। ਹੈ ਠੰਡੀ ਧੀਰੀ ਆ, ਕੋਈ ਲੱਤਾਂ ਛੜਾਕਲ ਨਹੀਂ ਹੈਗੀ ਆ। ਤੁਹਾਨੂੰ ਆਪਾਂ ਥੋੜਾ ਹਵਾਨੇ ਚੱਡੇ ਦੇ ਉੱਪਰ ਹੱਥ ਉੱਤ ਫੇਰ ਕੇ ਵੀ ਦਿਖਾ ਰਿਹਾ ਵੀਰ। ਆਹ ਦੇਖੋ ਜੀ, ਬਿਲਕੁਲ ਬਿਲਕੁਲ ਜੀ, ਠੀਕ ਆ। ਲੈ ਵੀ ਜੋਬਨ, ਇਹਦੀ ਮੰਗ ਕੀ ਕਰਦਾ ਮੇਰੇ ਤੋਕੜ ਗੱਬਣ ਦੀ?
ਇਹ ਵੀਰੇ ਪੈਂਤੀ ਹਜ਼ਾਰ ਰੁਪਏ ਦੇ ਦੇ ਦਾਂਗੇ ਤੋਕੜ।
ਪੈਂਤੀ ਹਜ਼ਾਰ ਦੀ।
ਹਾਂਜੀ, ਇਹਦੇ ਨਾ ਇੱਕ ਥਾਂ ਦੇ ਵਿੱਚ ਧਾਰਾਂ ਘੱਟ ਨੇ।
ਆ
ਹਾਂਜੀ, ਉਹ ਆਪਾਂ ਪਹਿਲਾਂ ਦੱਸ ਦੇਣਾ ਵੀ ਬਾਅਦ ਚੋਇਆਂ ਵੀ ਪਤਾ ਲੱਗ ਹੀ ਜਾਣਾ ਵੀਰਾਂ ਭਰਾਵਾਂ ਨੂੰ।
ਆ
ਚਲੋ ਵੀ ਜਿਹੜੇ ਪਾਰਖੂ ਉਹਨਾਂ ਨੂੰ ਤਾਂ ਲੱਗ ਗਿਆ ਨਾ, ਜਿਹੜੇ ਚਲੋ ਕਈ ਵਾਰ ਮੇਰੇ ਵਰਗੇ ਜਿਹੜੇ ਨਹੀਂ ਇੰਨੇ ਪਾਰਖੂ ਉਹਨਾਂ ਨੂੰ ਨਹੀਂ ਵੀ ਪਤਾ ਲੱਗਦਾ, ਪਰ ਆਪਾਂ ਦੱਸਾਂਗੇ ਜ਼ਰੂਰ ਥੋੜ੍ਹੀਆਂ ਤਾਂ।
ਵੀ ਥੋੜਾ ਜਿਹਾ ਬੰਦੇ ਕੋਈ ਅਣਜਾਣ ਉਹਨਾਂ ਨੂੰ ਨਹੀਂ ਪਤਾ ਲੱਗਣਾ। ਠੀਕ, ਪੰਜ ਸੱਤ ਕਿਹੜੇ ਅਗਲੇ ਅਗਲੇ ਥਾਂ ਚੋਂ
ਆ ਨਹੀਂ, ਆ ਪਿਛਲੇ ਥਾਂ ਚੋਂ ਇੱਧਰਲੇ ਵਾਲੇ ਚੋਂ।
ਇਧਰ ਬਹਿਣੀ ਵਾਲੇ ਪਾਸਿਓਂ।
ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ, ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਾਂ, ਉਹਦੇ ਚੋਂ ਪੰਜ ਸੱਤ ਧਾਰਾਂ ਦਾ ਫਰਕ ਆ।
ਹਾਂਜੀ ਹਾਂਜੀ।
ਤੇ ਬਾਕੀ ਸੱਤ ਕਿਲੋ ਦੁੱਧ ਆ ਤੇ ਪੈਂਤੀ ਹਜ਼ਾਰ ਮੁੱਲ ਆ। ਪੈਂਤੀ ਹਜ਼ਾਰ ਚੋਂ ਕੀ ਛੋਟ ਚ ਪਰੂਗਾ ਵੀਰ?
ਕੋਈ ਨਹੀਂ ਕਰ ਦਿੰਦੇ ਵੀਰੇ ਛੋਟ ਛੋਟ ਜਿਵੇਂ ਤੁਸੀਂ ਆਂਦੇ ਜੇ।
ਹਾਂ ਠੀਕ ਹੈ।
ਤੇ ਬਾਕੀ ਆਪਾਂ ਆਹ ਵੇਖ ਲਓ ਵੀ ਚਵਾਈ ਵੀ ਵਿਖਾ ਦਿੰਦੇ ਚਾਰਾਂ ਥਣਾਂ ਦੀ, ਬਾਕੀ ਥਣਾਂ ਦੀ ਚਵਾਈ ਬਿਲਕੁਲ ਓਕੇ ਆ ਵੇਖ,
ਹੂੰ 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 ਆਹ ਦੇਖੋ ਜੀ,
ਮੋਟੀ ਧਾਰ ਹੈ, ਕੋਈ ਚੱਕਰ ਨਹੀਂ ਉਹੋ ਜਿਹਾ।
ਲਓ ਜੀ ਕਰੋ ਚੈੱਕ, ਠੀਕ ਹੈ ਜੀ।
ਤੇ
ਲਓ ਜੀ, ਸੋ ਵੈੜ ਚੰਗੀ ਦੋਸਤੋ,
ਧਾਰਾਂ ਧਾਰਾਂ ਬਰੋਬਰ ਨੇ ਹਰੇਕ ਪਸ਼ੂ ਹਰੇਕ ਥਣ ਚੋਂ, ਉਧਰੋਂ ਵੀ ਧਾਰਾਂ ਧੁਰਾਂ ਮੰਨ ਚਲੋ ਵੀ ਦੁੱਧ ਵਧੀਆ ਸਾਫ ਆਉਂਦਾ।
ਠੀਕ ਆ ਜੀ। ਹਾਂ
ਹਾਂਜੀ
ਲੈ ਜੀ ਜੋਬਨ, ਕੀ ਕਰਦਾ ਮਾਨ ਵੀਰੇ? ਪੈਂਤੀ ਹਜ਼ਾਰ ਤੋਂ ਕਿੰਨੇ ਦੀ ਦੇਣੀ ਆ? ਐਂਡ ਤੋਂ ਐਂਡ ਦੀ ਗੱਲ ਕਰ।
ਤੀਹ ਹਜ਼ਾਰ ਦੀ ਵੀਰੇ ਲਾਸਟ ਦੇ ਦਾਂਗੇ।
ਤੀਹ ਹਜ਼ਾਰ ਦੀ?
ਹਾਂਜੀ, ਲਾਸਟ।
ਠੀਕ ਹੈ।
ਹਾਂਜੀ।
ਲਓ ਵੀ ਤੀਹ ਹਜ਼ਾਰ ਦੀ ਦੋਸਤੋ ਜੋਬਨਾਂ ਦਾ ਵੀ ਆਪਾਂ ਇਹ ਵਹਿੜ ਤੁਹਾਨੂੰ ਦੇ ਦਿਆਂਗੇ। ਬਾਕੀ ਹੋਰ ਕਰਦੀ ਕੋਈ ਨਹੀਂ ਮੌਕੇ ਦੇ ਮਾਲਕਾਂ ਕਰਦੀ ਕਰਦੀ ਵੀਰੇ।
ਕੋਈ ਗੱਲ ਨਹੀਂ, ਥੋੜਾ ਬਹੁਤਾ ਜ਼ਰੂਰ ਜ਼ਰੂਰ ਕਰਾਂਗੇ ਆਪਾਂ।
ਲਓ ਵੀ ਤਿੰਨਾਂ ਮਹੀਨੇ ਦੀ ਗੱਭਣ, ਸੱਤ ਕਿਲੋ ਦੁੱਧ, ਬੜੀ ਪਾਲੀ ਪਲੀਤੀ ਆ, ਫੁੱਲ ਵੱਡੀ ਆ, ਵਜਨ ਲੋਡ ਦੇ ਵਿੱਚ ਵਹਿੜ ਆ ਤੇ ਤੀਹ ਹਜ਼ਾਰ ਦੀ ਜੋਬਨਾਂ ਦਾ ਵੀ ਇਹ ਦੇ ਦਾਂਗੇ ਆਪਾਂ, ਸੱਤ ਕਿਲੋ ਦੁੱਧ, ਤਿੰਨਾਂ ਮਹੀਨੇ ਦੀ ਗੱਭਣ। ਇਹ ਅੱਜ ਨਗ ਨੇ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇੱਧਰ ਵਹਿੜ ਮੇਰੀ ਮੇਰੇ ਭਰਾ ਕਿਸੇ ਨੇ ਵੀ ਖਰੀਦਣੀ ਆ ਤੇ ਪੰਤਾਲੀ ਪੰਤਾਲੀ ਹਜ਼ਾਰ, ਚੁਤਾਲੀ ਚੁਤਾਲੀ ਹਜ਼ਾਰ ਇਹਨਾਂ ਵਹਿੜਾਂ ਦਾ ਮੁੱਲ ਆ। ਪੰਤਾਲੀ ਹਜ਼ਾਰ ਚਾਹੇ ਪੰਜਾਹ ਪੰਜਾਹ ਹਜ਼ਾਰ ਡਿਮਾਂਡ ਕੀਤੀ ਸੀਗੀ, ਸੋ ਲੈਸ ਕਰਕੇ ਜਿਹੜੀ ਚੁਤਾਲੀ ਚੁਤਾਲੀ ਹਜ਼ਾਰ ਦੀ ਤੁਹਾਨੂੰ ਇਹ ਵਹਿੜ ਮਿਲ ਜੂਗੀ। ਜਿਹੜੀ ਵਹਿੜ ਨੂੰ ਮਰਜ਼ੀ ਤੁਸੀਂ ਹੱਥ ਪਾ ਲਓ, ਇੱਥੇ ਆਣ ਕੇ ਤਸੱਲੀ ਕਰ ਲਓ, ਠੀਕ ਆ ਜੀ। ਤੇ ਜੋਬਨ ਵੀਰੇ, ਇੱਕ ਨੰਬਰ ਆਪਦੇ ਕਰ ਸਾਂਝੇ।
ਪਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਆ
ਵੇਚਣ ਨੂੰ ਭਲਾ ਵੀਰੇ ਆਪਾਂ ਦੂਜਾ ਵਹਿੜਾਂ ਪਚਵੰਜਾ ਪਚਵੰਜਾ ਦੀਆਂ ਵੀ ਵੇਚ ਸਕਦੇ ਹਾਂ, ਆਪਾਂ ਨੂੰ ਵੀ ਪਤਾ ਬਾਹਰ ਦੇ ਮਾਰਕੀਟ ਦਾ ਹਿਸਾਬ।
ਆ ਆ
ਚਲੋ ਮੈਂ ਵੀ ਜਾਇਜ਼ ਆਈਆਂ, ਜਾਇਜ਼ ਹੀ ਦੇ ਦੇਣੀਆਂ ਆਪਾਂ, ਥੋੜੀ ਕਮਾਈ ਰੱਖ, ਹਾਂ ਪਤਲੀ ਕਮਾਈ ਬਸ।
ਚਲੋ ਜਾਇਜ਼ ਥੋੜੀ ਪਤਲੀ ਕਮਾਈ ਕਰਕੇ ਦੇ ਦਈਏ, ਮਾਲ ਇਸੇ ਤਰ੍ਹਾਂ ਹੀ ਆਉਂਦਾ ਜਾਂਦਾ ਰਹੇ, ਸੋਹਣਾ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ ਜੋਬਨ।
ਹਾਂਜੀ।
ਲਓ ਵੀ ਭਰਾਵੋ, ਇਹ ਅੱਜ ਪਸ਼ੂ ਆ, ਠੀਕ ਹੈ ਜੀ। ਜਿਹੜੀਆਂ ਵਹਿੜਾਂ ਸੂਈਆਂ ਨੇ ਇਹ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਇਹਨਾਂ ਦਾ ਰੇਟ ਪੜਤਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।